ਪ੍ਰੋਗਰਾਮ ਸੀ ਵਿਆਹ ਸ਼ਾਦੀ ਦਾ ਜੀ। ਉਤੋਂ ਵਧੀਆ ਪ੍ਰੋਗਰਾਮ ਹੋ ਗਿਆ। ਡੀਜੇ ਜੂਏ ਸਾਰੇ ਬੰਦ ਕਰ ਤੇ ਪ੍ਰੋਗਰਾਮ ਦੀ ਸਮਾਪਤੀ ਕਰਦੀ, ਭਾਂਡਾ ਫਿੱਕੇ ਦੀ ਸਾਰਾ ਸੰਭਾਲਦਾ ਜੀ। ਉਹ ਨਾਲ ਦੇ ਬੰਦਾਂ ਨੇ ਸਾਹਮਣੇ ਗਵੰਡੀਆਂ ਨੇ ਕੀ ਕਰਿਆ ਡੀਜੇ ਲਿਆ ਕੇ ੱੱੱਕੇ ਨਾਲ ਲਾ ਕੇ। ਅਸੀਂ ਬੰਦ ਕਰਾਉਂਦੇ ਸੀਗੇ। ਉਹਨਾਂ ਨੇ ਸਾਡੇ ਤੇ ਇੱਕ ਟਾਂ ਨਾ ਹਵਣਾ ਕਰਿਆ। ਅੱਜ ਕੀ ਕਹੋ ਨਾ ਕਿਹੜਾ ਪਿੰਡ ਹੈ, ਕੀ ਕਰਨਾ ਵਾਪਰੀ ਸੀ ਤੇ ਕਿੰਨੇ ਜਣੇ ਦਾਸੂ ਚੱਕ ਨਹੀਂ ਹੈ। ਜਰਨਾ ਹੀ ਰਵੰਦ ਸਿੰਘ ਆ, ਕੁਡੀਆਂ ਮਾ ਸਿੰਘ ਮੇਰਾ ਬੰਦਾ ਈ। ਅਰੇ ਪ੍ਰੋਗਰਾਮ ਸੀ ਵਿਆਹ ਸ਼ਾਦੀ ਦਾ ਜੀ। ਉਥੋਂ ਵਧੀਆ ਪ੍ਰੋਗਰਾਮ ਹੋ ਗਿਆ DJ ਨੂੰ ਇਹ ਸਾਰੇ ਬੰਦ ਕਰ ਤੇ ਪ੍ਰੋਗਰਾਮ ਦੀ ਸਮਾਪਤੀ ਕਰਤੀ ਭਾਂਡਾ ਠਿੱਕਰ ਅਸੀਂ ਸਾਰਾ ਸੰਭਾਲਤਾ ਜੀ ਉਹ ਨਾਲ ਦੇ ਬੰਦਾ ਨੇ ਸਾਹਮਣੇ ਗਵੰਡੀਆਂ ਨੇ ਕੀ ਕਰਾ DJ ਲਿਆ ਕੇ ੱੱੱਕੇ ਨਾਲ ਲਾ ਕੇ ਅਸੀਂ ਬੰਦ ਕਰਾਉਂਦੇ ਸੀਗੇ ਉਹਨਾਂ ਨੇ ਸਾਡੇ ਤੇ ਇੱਟਾ ਦਾ ਹਮਲਾ ਕਰਿਆ ਜੀ ਉੱਥੇ ਹੁੰਦੀ ਪਾਣੀ ਕਿੰਨੇ ਜਣੇ ਚੱਕੀਆਂ ਤੁਸੀਂ ਕੀ ਕੀ ਅਸੀਂ 5 ਜਣੇ ਚੱਕਦੇ ਆ ਜੀ ਹੋਰ ਕੋਣ ਇੱਕ ਮੇਰਾ ਤਾਏ ਦਾ ਮੁੰਡਾ ਜੀ ਦੋ ਮੇਰੀਆਂ ਭਝਾਈਆਂ ਜੀ ਇੱਕ ਮੇਰਾ ਭਾਈ ਮੌਤ ਹੋਈ ਹਾਂਜੀ ਮੇਰੀ ਮੰਮਾ ਦੀ ਮੌਤ ਹੋਈ ਆ ਜਿਹੜਾ ਵਿਆਹ ਚੱਲ ਰਿਹਾ ਸੀ ਵਿਆਹ ਤੁਹਾਡੇ ਸੀ ਚੱਲ ਰਿਹਾ ਸੀ ਕਿ ਕਿਸੇ ਦੂਰ ਚੱਲ ਰਿਹਾ ਸੀ ਸਾਡੇ ਅੰਕਲ ਕੇ ਚੱਲ ਰਿਹਾ ਸੀ ਅੱਛਾ ਮਾਰਨ ਵਾਲੇ ਕੌਣ ਸੀ ਮਾਰਨ ਵਾਲੇ ਜੀ ਸਾਹਮਣੇ ਗਵਾਂਢੀ ਸੀਗੇ ਅੱਛਾ ਕੌਣ ਆ ਗਿਆ ਤਾਂ ਨਾ ਜੀ ਨਛੱਤਰ ਸਿੰਘ ਤੇ ਉਹਦੇ ਮੁੰਡੇ ਸੀਗੇ ਜੀ ਤੇ ਦੋਦੇ ਭਰਾ ਦੇ ਮੁੰਡੇ ਸੀ ਕਿੰਨੇ ਵਜੇ ਦੀ ਕਰ ਰਹੇ ਸੀ ਇਹ ਸਾਡੇ 8:00 ਵਜੇ ਦੀ ਕਰ ਰਹੇ ਸੀ ਹਾਂ ਠੀਕ ਤੁਸੀਂ ਕੀ ਰੋਕਣਗੇ ਇਸ ਨੂੰ ਨਹੀਂ ਜੀ ਮੈਂ ਤਾਂ ਮੇਰੀ ਮੰਮਾ ਨੇ ਉਹਨੇ ਜਿਹੜੀ ਹੱਟ ਮਾਰੀ ਤਾਂ ਤੋਂ ਜਦੋਂ ਰੌਲਾ ਪਾਇਆ ਮੈਂ ਤਾਂ ਉਹਨੂੰ ਚੱਕਣ ਗਿਆ ਸੀ ਤੇ ਉਹਨਾਂ ਨੇ ਉਹਦੇ ਮੱट्टे-ਮੁੰਡੇ ਨੇ ਆ ਕੇ ਮੇਰੇ ਦਿੱਤੇ ਸਿਰ ਚ ਟੰਬਾ ਮਾਰੇ। ਬਾਕੀਆਂ ਦੇ ਬਾਕੀਆਂ ਨੇ ਇਹਨਾਂ ਨੂੰ ਸਾਰਿਆਂ ਨੂੰ ਵੇਸ਼ ਕਰਤਾ ਸੀ ਉਹਨੇ ਫੋਟੋ। ਤਾਂ ਉਹ ਇੱਟਾਂ ਛਿੱਟੀਆਂ ਦੇ ਸੀ ਜਿਵੇਂ ਥੱਲੇ ਬਾਹੂ ਨਹੀਂ ਪੈ ਰਹਿਆ ਸੀ। ਪੁਲਿਸ ਨੇ ਕੀ ਕਾਰਵਾਈ ਕੀਤੀ? ਪੁਲਿਸ ਨੇ ਤਾਂ ਕੋਈ ਕਾਰਵਾਈ ਨਹੀਂ ਜਾਈ ਤਾਂ ਕਹਿੰਦੇ ਆ ਕਾਰਵਾਈ ਕਰਦੇ ਆ। ਜੇ ਕਾਰਵਾਈ ਠੀਕ ਹੈ ਕਰੀ ਤਾਂ ਨਹੀਂ ਤਾਂ ਵੀ ਇਸ ਦਾ ਉਹਨਾਂ ਜਿੱਕਰ ਸਿਸ਼ਕਾਰ ਨਹੀਂ ਹੁੰਦਾ। ਕੁੱਡੀਆਂ ਮਹਾ ਸਿੰਘ ਦੇ ਵਿੱਚ ਘਰਾਟ ਕਰਨ ਵਾਲੀ ਹੈ ਕਿ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਸਰ ਕੁੱਡੀਆਂ ਮਹਾ ਸਿੰਘ ਰਾਤ ਕੋਈ ਸੁਨੀਲ ਕੁਮਾਰ ਦੀ ਸ਼ਾਦੀ ਸੀਗੀ ਉੱਥੇ ਕੋਈ ਡੀਜੇ ਨੂੰ ਲੈ ਕੇ ਆਂਡ ਗਵਾਂਡਾ ਮੌਸਮ ਨੇ ਕਰਾ ਹੈ ਉਹਦਾ ਕੋਈ ਉਹਨਾਂ ਦਾ ਆਪਸ ਵਿੱਚ ਡੀਜੇ ਨੂੰ ਬੰਦ ਕਰਾਉਣ ਦੇ ਵਿੱਚ ਕੋ ਲੈ ਕੇ ਝਗੜਾ ਹੋਇਆ ਸੀ ਜਿਸ ਵੰ ਵਿੱਚ ਕੋ ਤੈਸ ਸਾਕੇ ਇੱਕ ਦੂਜੇ ਪ੍ਰਤੀ ਇੱਟਾਂ ਰੋੜੇ ਚੱਲਣ ਲੱਗ ਗਏ ਤੇ ਨਛੱਤਰ ਸਿੰਘ ਪਾਰਟੀ ਵੱਲੋਂ ਕੋਈ ਰੋਡ ਆਜਾ ਇੱਟ ਵੱਜੀ ਹੈ ਗੁਰਮੇਲ ਕੌਰ ਨਾਂ ਦੀ ਜਨਾਨੀ ਸੀ 65 ਸਾਲ ਦੀ ਉਹ ਛੜਾ ਚੜੂ ਰਹੀ ਸੀ ਉਹਦੇ ਸਿਰ ਤੇ ਵਜਨ ਕਰਕੇ ਉਹਦੀ ਮੌਤ ਹੋ ਗਈ ਹੈ ਜੀ ਚਾਰ ਇਹਦੇ ਇੰਜਰਡ ਹੈ ਜੀ ਦੋ ਲੇਡੀਜ਼ ਔਰ ਦੋ ਜੈਂਟਸ ਤੇ ਮੁਕੱਦਮਾ ਨੰਬਰ 277 ਡੇਟ 17 ਮਾਰਚ 23 ਅੰਡਰ ਸੈਕਸ਼ਨ 302 330 120 ਵਿੱਚ ਦਰਜ ਕਰ ਲਿਆ ਜੀ ਇਨਵੈਸਟੀਗੇਸ਼ਨ ਜਾਰੀ ਹੈ ਜਿਸ ਤਾ ਇਨਵੈਸਟੀਗੇਸ਼ਨ ਜੋ ਆਂਗਰੇਜ਼ ਸਾਹਮਣੇ ਕਿੰਨੇ ਬੰਦਿਆਂ ਤੇ ਮੌਲਾ ਦਰਜ ਕੀਤਾ ਹੈ ਕਿ ਕੋਈ ਦੂਸਰੀ ਤਰ੍ਹਾਂ ਮਾਮਲਾ 5 ਬੰਦਿਆਂ ਦਾ ਦਰਜ ਹੋਇਆ ਜੀ ਅਕੋਰਡਿੰਗ ਟੂ ਸਟੇਟਮੈਂਟ ਆਫ ði ਅਰਬਨ ਸਿੰਗਸਨ ਆਫ ਗੁਰਦੇਸ਼ ਸਿੰਘ ਕੋਈ ਦੂਸਰੀ ਤਰ੍ਹਾਂ ਵੀ ਆਇਆ ਹੈ ਇਸ ਤਰ੍ਹਾਂ ਦੀ ਲੜਾਈ ਦੇ ਵਿੱਚ ਅਜੇ ਤੱਕ ਕੋਈ ਮੈਟਰ ਆਫ ਇਨਵੈਸਟੀਗੇਸ਼ਨ ਜੇ ਕੋਈ ਆਇਆ ਦੇਖ ਲਿਆ ਜਾਏਗਾ ਵੱਟੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗੜ ਦੁਸ਼ਮਣ ਤੋਂ ਸਰਕਾਰਾਂ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੂਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488